ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਕਰਤਾਰਪੁਰਾ ਬਸਤੀ ਸੰਗਰੂਰ। ਇਹ ਦੋਸਤੋ ਜੋ ਏਰੀਆ ਸੰਗਰੂਰ ਸ਼ਹਿਰ ਦੇ ਬਿਲਕੁਲ ਸੈਂਟਰ ਦੇ ਵਿੱਚ ਹੀ ਏਰੀਆ ਦੋਸਤੋ ਇਹ। ਤੇ ਅੱਜ ਦੀ ਵੀਡੀਓ ਆਪਾਂ ਆਪਣੇ ਖੁਦ ਦੇ ਫਾਰਮ ਤੋਂ ਸ਼ੂਟ ਕਰ ਰਹੇ ਹਾਂ ਦੋਸਤੋ। ਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਝੋਟੀ ਦਿਖਾਉਣੀ ਹੈ ਆਪਣੇ ਫਾਰਮ ਦੀ। ਸੂਣ ਦੇ ਬਿਲਕੁਲ ਨਜ਼ਦੀਕ ਹੈ, ਹਜੇ ਸੂਣ ਦੀ ਤਿਆਰੀਆਂ ਦੇ ਵਿੱਚ ਹੀ ਹੈ ਦੋਸਤੋ। ਹੋ ਸਕਦਾ ਵੀ ਜਦ ਕੋਈ ਵੀ ਵੀਰ ਆਪਾਂ ਨੂੰ ਕਾਲ ਲਾਵੇ ਪਸ਼ੂ ਦੇਖ ਕੇ ਤਾਂ ਉਦੋਂ ਸੂਈ ਸਵਾਈ ਝੋਟੀ ਦਾ ਸੌਦਾ ਹੋਵੇ। ਪਹਿਲੇ ਸੂਏ ਸੂਣਾ ਦੋਸਤੋ ਝੋਟੀ ਨੇ, ਬਿਲਕੁਲ ਤਿਆਰੀ ਦੇ ਵਿੱਚ, ਪਹਿਲੇ ਸੂਏ ਸੂਣ ਲਈ ਤਿਆਰ। ਪਿੱਛੋਂ ਵੀ ਦੋਸਤੋ ਦੁੱਧ ਵਾਲੇ ਰਵੇ ਦੇ ਵਿੱਚੋਂ ਝੋਟੀ ਹੈ ਜੋ ਆਪਣੀ ਦੁੱਧ ਵਾਲੇ ਰਵੇ ਚੋਂ ਆਉਂਦੀ ਹੈਗੀ। ਵਧੀਆ ਚੰਗਾ ਰਵਾ ਸੀਗਾ, ਪਿਛੋਕੜ ਝੋਟੀ ਦਾ ਚੰਗਾ ਹੈਗਾ। ਅੱਗੇ ਸਰਕਾਰੀ ਸੀਮਨ ਤੋਂ ਗੱਭਣ ਹੈਗੀ ਤੇ ਖੁਦ ਵੀ ਦੋਸਤੋ ਸਰਕਾਰੀ ਸੀਮਨ ਦੀ ਹੈ। ਤੁਹਾਨੂੰ ਖੋਲ ਕੇ ਦਿਖਾਵਾਂਗੇ ਝੋਟੀ। ਰਾਜੂ ਖੋਲੀ। ਹਾਈਟ ਦੋਸਤੋ ਬਹੁਤ ਹੈਗੀ ਇਹਦੀ, ਇਹ ਮੇਰੀ ਗਾਰੰਟੀ ਹੈਗੀ ਵੀ ਹਾਈਟ weight ਵਾਲੇ ਪਾਸੋਂ ਕੋਈ ਵੀ ਵੀਰ ਨਿਰਾਸ਼ ਨਹੀਂ ਹੁੰਦਾ ਹੈਗਾ। ਪਹਿਲੇ ਸੂਏ ਸੂਣ ਲਈ ਬਿਲਕੁਲ ਤਿਆਰ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ ਝੋਟੀ ਦਾ। ਹਾਈਟ weight ਦੋਸਤੋ ਡਬਲ, ਬਹੁਤ ਬਹੁਤ ਵੱਡੇ ਢਾਂਚੇ ਦੀ ਝੋਟੀ ਹੈ। ਦੁੱਧ ਦੋਸਤੋ ਜੇ ਆਪਾਂ ਬਹੁਤਾ ਵੀ ਨਹੀਂ ਕਹਿੰਦੇ ਤੇ ਪਹਿਲੇ ਸੂਏ ਝੋਟੀ ਨੇ ਚੰਗੀ ਸੰਭਾਲ ਨਾਲ 13 ਕਿਲੋ ਤੋਂ ਬਾਹਰ ਦੁੱਧ ਯਕੀਨਨ ਪਾਉਣਾ ਹੀ ਪਾਉਣਾ ਹੈਗਾ। ਚਾਹੇ ਤੁਹਾਨੂੰ ਵੀਡੀਓ 'ਚ ਝੋਟੀ ਦੇਖ ਕੇ ਗੱਲ ਮੇਰੀ ਲੱਗੇ ਵੀ ਵੀਰ ਹਜੇ ਗੱਭਣ ਪਸ਼ੂ ਦੀ ਗਾਰੰਟੀ ਲੈਂਦਾ ਹੈਗਾ, ਪਰ ਦੋਸਤੋ ਜੋ ਚੀਜ਼ ਖੁਦ ਬਾ ਖੁਦ ਦੱਸਦੀ ਵੀ ਮੈਂ ਹੈਗੀ ਆ, ਆਪਾਂ ਉਹਦੀ ਗਾਰੰਟੀ ਜ਼ਰੂਰ ਲੈ ਸਕਦੇ ਹਾਂਗੇ। ਬਾਕੀ ਹਵਾਨਾ ਮੈਂ ਤੁਹਾਨੂੰ ਨਜ਼ਦੀਕ ਤੋਂ ਦਿਖਾ ਦਿੰਦਾ। ਹਵਾਨਾ ਦੋਸਤੋ ਬਿਲਕੁਲ ਠੋਸ ਹਵਾਨੇ ਦੀ ਝੋਟੀ ਹੈ। ਬਾਕੀ ਹਜੇ ਹੋ ਸਕਦਾ ਵੀਡੀਓ 'ਚ ਤੁਹਾਨੂੰ ਇਹਦੀ ਵੇਨਸ ਵਗੈਰਾ ਕਲੀਅਰ ਨਜ਼ਰ ਨਾ ਆਉਣ, ਪਰ ਜਦੋਂ ਝੋਟੀ ਦੁੱਧ ਤੇ ਆਈ ਤਾਂ ਦੋਸਤੋ ਹਵਾਨੇ ਤੇ ਇਹਦੇ ਵੇਨਸ ਹੀ ਵੇਨਸ ਹੋ ਜਾਣੀਆਂ ਨੇ। ਮੂੰਹ ਮੱਥਾ ਦੋਸਤੋ ਮੈਂ ਤੁਹਾਨੂੰ ਕਲੀਅਰਲੀ ਦਿਖਾ ਦਿੰਦਾ ਇਹਦਾ। ਰਾਜੂ ਮੂੰਹ ਕਰੀਆਂ ਤੇਰੇ ਦਾ। ਜਿੱਦਾਂ ਦਾ ਫੇਸ ਹੈ ਦੋਸਤੋ ਤੁਸੀਂ ਇਹਦਾ ਕਲੀਅਰ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇੱਕ ਵਾਰ ਤੁਹਾਨੂੰ ਦੁਬਾਰੇ ਤੋਰ ਕੇ ਦਿਖਾ ਦਿੰਦਾ, ਤੋਰ ਦੇ ਰਾਜੂ। ਹਾਈਟ weight ਦੋਸਤੋ ਦੁਬਾਰੇ ਦੱਸਦਾ ਮੈਂ ਤੁਹਾਨੂੰ, ਬਹੁਤ ਵੱਡੇ ਢਾਂਚੇ ਦੀ ਝੋਟੀ ਹੈਗੀ। ਹਾਈਟ ਵੀ ਬਹੁਤ ਹੈ, weight ਵੀ ਬਹੁਤ ਹੈ। ਬਾਕੀ ਸੀਲ ਸ਼ਰੀਫ ਦੋਸਤੋ ਗਾਵਾਂ ਵਰਗੀ ਹੈਗੀ, ਜਿਵੇਂ ਮਰਜ਼ੀ ਚਾਹੇ ਕੋਈ ਬੱਚਾ ਲੈ ਕੇ ਫਿਰੀ ਜਾਵੇ। ਸੂਣ ਦੀ ਦੋਸਤੋ ਬਿਲਕੁਲ ਤਿਆਰੀ ਦੇ ਵਿੱਚ। ਤੇ ਦੋਸਤੋ ਰੇਟ ਇਹਦਾ ਆਪਾਂ ਜੋ ਰੱਖਿਆ ਹੈਗਾ ਇਹ 90,000 ਰੇਟ ਹੈ। ਕੋਈ ਵੀਰ ਆਪਣੇ ਨਾਲ ਸੰਪਰਕ ਕਰੂਗਾ ਤਾਂ ਆਪਾਂ ਮੌਕੇ ਤੇ ਜ਼ਰੂਰ ਬਾਈ ਦਾ ਮਾਣ ਤਾਣ ਜ਼ਰੂਰ ਕਰਾਂਗੇ ਆਪਾਂ। ਬਾਕੀ ਕੋਈ ਵੀ ਵੀਰ ਦੋਸਤੋ ਨਿਰਾਸ਼ ਹੋ ਕੇ ਨਹੀਂ ਮੁੜਦਾ ਹੈਗਾ, ਜੋ ਵੀ ਝੋਟੀ ਦੇਖਣ ਆਊਗਾ। ਬਾਕੀ ਇਹਦੇ ਦਾਣੇ ਪਾਣੀ ਦੀ ਖੇਡ ਆ ਦੇਖੋ ਸਾਰੀ। ਪਰ ਜੋ ਵੀ ਵੀਰ ਘਰੇ ਰੱਖਣੀ ਚਾਹੁੰਦਾ ਹੋਵੇ ਝੋਟੀ ਤਾਂ ਦੋਸਤੋ ਇੱਕ ਤੋਹਫਾ ਹੀ ਹੈਗਾ। ਘਰੇ ਬਰੀਡ ਵੀ ਤਿਆਰ ਕਰਨੀ ਹੋਵੇ, ਦੁੱਧ ਪੀਣ ਲਈ ਵੀ ਦੋਸਤੋ ਸਾਰੇ ਪੱਖਾਂ ਦੀ ਝੋਟੀ ਪੂਰੀ ਹੈ। ਤੁਹਾਨੂੰ ਮੈਂ ਦੂਰੋਂ ਇੱਕ ਵਾਰ ਕਲੀਅਰਲੀ ਦਿਖਾ ਦਿੰਦਾ।
ਬਾਕੀ ਦੋਸਤੋ, ਇੱਕ ਬੇਨਤੀ ਹੈ, ਜਿਹੜੇ ਵੀ ਵੀਰ ਨੇੜੇ ਤੋਂ ਹੁੰਦੇ ਨੇਗੇ, ਮਤਲਬ ਕਿ ਆਪਣੀ ਵੀਡੀਓ ਬਣਾਉਣ ਦੀ ਜੋ ਲੋਕੇਸ਼ਨ ਆ, ਨੇੜੇ ਦੇ ਵੀਰ ਵੀਡੀਓ ਦੇਖ ਰਹੇ ਨੇ, ਤਾਂ ਇੱਕ ਵਾਰ ਪਸ਼ੂ ਨੂੰ ਸਾਹਮਣੇ ਆ ਕੇ ਜ਼ਰੂਰ ਦੇਖਿਆ ਕਰੋ, ਕਿਉਂਕਿ ਦੋਸਤੋ ਵੀਡੀਓ ਦੇ ਵਿੱਚ ਤੇ ਅੱਖੀਂ ਦੇਖੀ ਦਾ ਬਹੁਤ ਫਰਕ ਪੈ ਜਾਂਦਾ ਹੈਗਾ। ਇੱਕ ਵਾਰ ਤੁਹਾਨੂੰ ਇਹਦਾ ਹੁਣ ਰੰਗ ਰੂਪ ਤੇ ਢਾਂਚਾ ਪਤਾ ਲੱਗ ਗਿਆ ਵੀਡੀਓ ਦੇ ਵਿੱਚ। ਬਾਕੀ ਜਿਹੜੇ ਵੀ ਵੀਰ ਨੂੰ ਪਸੰਦ ਆਉਂਦਾ ਪਸ਼ੂ, ਤਾਂ ਸਾਹਮਣੇ ਆ ਕੇ ਜ਼ਰੂਰ ਦੇਖਿਓ ਤੁਸੀਂ। ਸੋ ਦੋਸਤੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।